ਬਜੀ ਕੀ ਨਾਮਤ ਜਿਹੜੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ दैट इज द ਫਾਟ ਗੋជា ਬੰਦਾ ਮੁਲਾਜ਼ਮ ਸੀ ਤੇ ਕੌਣ ਸਰ ਕੱਲ ਬੀਤੀ ਰਾਤ ਨੇਰ ਅਬਾਊਟ 11:30 ਵਜੇ ਦੇ ਆਸ-ਪਾਸ ਮੇਰੀ ਦੁਕਾਨ ਤੇ ਇੱਕ ਬੰਦਾ ਆਇਆ ਜੋ ਕਿ ਇੱਕ ਬੁਲੇਟ ਤੇ ਸਵਾਰ ਸੀ ਅਤੇ ਉਹਨੇ ਪੁਲਿਸ ਮੁਲਾਜ਼ਮ ਦੀ ਇੱਕ ਵਰਦੀ ਪਾਈ ਹੋਈ ਸੀ ਇਹ ਚੀਜ਼ ਨੂੰ ਆਈਡੈਂਟੀਫਾਈ ਕਰਨਾ ਮੇਰੇ ਲਈ ਥੋੜਾ ਡਿਫਿਕਲਟ ਸੀ ਉਸ ਟਾਈਮ ਤੇ ਕਿ ਉਹ ਬੰਦਾ ਵਾਕੇ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ ਕਿਉਂਕਿ ਨਾ ਉਹਦੇ ਇੱਥੇ ਨੇਮ ਬੈਜ ਲੱਗਾ ਹੈ ਉਹਦਾ ਆਪਣਾ ਨਾਮ ਕੋਈ ਵੀ ਇਹ ਡਿਊਟੀ ਦੇ ਡੇ ਟੈਕਸ ਲੱਗੇ ਹੁੰਦੇ ਨਾ ਉਹ ਲੱਗੇ ਸੀ ਨਨ ਬੈਲਟ ਲਾਈ ਸੀ ਦੂਸਰੀ ਪੁਲਿਸ ਦੀ ਉਦੋਂ ਸਪੋਰਟ ਸ਼ੂਜ਼ ਪਾਏ ਹੀ ਨੇ ਉਹਨੇ ਆ ਕੇ ਮੈਨੂੰ ਸਿਰਫ ਕੋਜੀਗਰੀ ਵੀਡੀਓ ਸੁਣਾਉ ਤੇ ਆਨਾ ਨਾਕੀ ਤੂੰ ਆਇਆ ਥੋ ਨਾਕੀ ਇਹ ਤੂੰ ਪਾਣੀ ਦੀ ਬੋਲਾ ਦੇਈ ਦੋ ਅੱਜ ਹੀ ਟੰਗ ਪਰੇਸ਼ਾਨ ਕੀਤਾ ਜਿੰਦੇ ਜੇ ਪਹਿਲੀ ਵਾਰ ਆਇਆ ਸੀ ਨਹੀਂ ਮੈਂ ਮੇਰੇ ਦੁਕਾਨ ਮੇਰੇ ਸਟੋਰ ਤੇ ਪਹਿਲੀ ਈ ਆਇਆ ਸੀ ਅੰਮ੍ਰਿਤਸਰ ਦੇ ਵਿੱਚ ਖਜ਼ਾਨੇ ਗੇਟ ਤੇ 24/7 ਸਟੋਰ ਖੁੱਲਾ ਹੁੰਦਾ ਮੇਰਾ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਆਇਆ ਮੇਰੇ ਕੋ ਉਤੇ ਉਹਨੇ ਆ ਕੇ ਜੀ ਕਹੀਏ ਦੋ ਪਾਣੀ ਦੀ ਬੋਲਣਾ ਦੇਈ ਵਧੀਆ ਵਾਲੀਆਂ ਮੈਂ ਬਾਰਡਰ ਜਿੱਤਿਆਂ ਉਹਨਾਂ ਜਦ ਪੈਸੇ ਮੰਗੇ ਉਹ ਦੇਖੋ ਉਹ ਕਹਦਾ ਮੈਂ ਨਾਕੇ ਤੋਂ ਆਇਆ ਨਾਕੇ ਤੋਂ ਪੀਸੀਆਰ ਤੋਂ ਭੇਜਿਆ ਨਿਰਵਾਇਰ ਨੇ ਤੇ ਜਦ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਿਰਵਾਇਰ ਨਾਲ ਗੱਲ ਕਰਾਉ ਮੇਰੀ ਤੇ ਉਹਦੇ ਫੇਸ ਜੈਡ ਐਕਸਪ੍ਰੈਸ਼ਨ ਸੀ ਉਹ ਚੇਂਜ ਹੋਣ ਲੱਗੇ ਕਿ ਨਿਰਵਾਇਰ ਨਾਲ ਮੈਂ ਗੱਲ ਕਿੱਦਾਂ ਕਰਾਵਾਂ ਜੇ ਕੋਈ ਨਿਰਵਾਇਰ ਹੋ ਗਈਆਂ ਹੋ ਸਕਦਾ ਹੈ ਉਹ ਫੇਗ ਅਫੀਸਰ ਹੋਵੇ ਕੋਈ ਉੱਥੇ ਠੀਕ ਹੈ ਜਿਸ ਦਾ ਉਹਨੇ ਨਾਮ ਲਿੱਤਾ ਹੈ ਇਹ ਚੀਜ਼ ਦੀ ਮੇਰੀ ਐਸਐਚਓ ਡੀ ਡਿਵੀਜ਼ਨ ਨਾਲ ਗੱਲ ਹੋਈ ਏ ਤਾਂ ਦੀ ਉਹ ਜਲਦੀ ਮਤਲਬ ਹੈ ਚੀਜ਼ ਦੇ ਬਾਰੇ ਆਇਡੈਂਟੀਫਿਕੇਸ਼ਨ ਕਰਨ ਗਿਆ ਬੰਦੇ ਦੀ ਇਹ ਕੌਣ ਸੀ ਜੋਗੀ ਇੱਕ ਪੁਲਿਸ ਦਾ ਨਾਮ ਲੈ ਕੇ ਲੋਕਾਂ ਨੂੰ ਕਹਿ ਰਿਹਾ ਕਿ ਸਮਾਨਿਕ ਦੁਕਾਨਦਾਰਾਂ ਨੂੰ ਇਕੱਠਾ ਕਰ ਰਿਹਾ ਉਸ ਤੋਂ ਇਲਾਵਾ ਜਦ ਮੈਂ ਉਹਨੂੰ ਮਨਾ ਕਰਤਾ ਉਸ ਤੋਂ ਬਾਅਦ ਉਹਨੇ ਮੈਨੂੰ ਕਹਿੰਦਾ ਜਾਣ ਲੱਗਾ ਚਲੋ ਇੱਕ ਬਰੈਡ ਦੇ ਦੇ ਸ਼ੇਰ ਦੇ ਡਿਊਟੀ ਤੇ ਹੈ ਨਹੀਂ ਆ ਰੋਟੀ ਨਹੀਂ ਖਾਧੀ ਮੇਰੇ ਕੋਲੋਂ ਉਹਨੂੰ ਇੱਕ ਬਰੈਡ ਦਿੱਤੀ ਗਈ ਕਹਿੰਦਾ ਲਫਾਫੇ ਹੀ ਪਾ ਦੇ ਨਾਲ ਹੀ ਕਹਿੰਦਾ ਕਿ ਬਿਸਕੁਟ ਦਾ ਪੈਕੇਟ ਵੀ ਦੇ ਦੇ ਮਤਲਬ ਇੱਕ ਨਾਲਚੀ ਟਾਈਪ ਦਾ ਉਹ ਇਨਸਾਨ ਸੀ ਉਹਦੀ 26 ਤੋਂ ਇਹ ਚੀਜ਼ ਨਹੀਂ ਲੱਗ ਰਹੀ ਜੋ ਪੁਲਿਸ ਆਫੀਸਰ ਹੈ ਜਾਂ ਅੰਬਰ ਸਰ ਪੁਲਿਸ ਦਾ ਕੋਈ ਮੈਂਬਰ ਲੱਗ ਰਿਹਾ ਹੈ ਮੈਨੂੰ ਫੋਟੋ ਮੈਂ ਤੁਹਾਨੂੰ ਦਿੱਤੀ ਡਾਕੂਮੈਂਟਸ ਤੁਹਾਨੂੰ ਮੈਂ ਭੇਜ ਦੇ ਸਾਰੇ ਤੇ ਇਸ ਦੇ ਨਾਲ ਹੀ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਤੁਹਾਡੇ ਕੋ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਆਫੀਸਰ ਆਵੇ ਜਾਂ ਕੋਈ ਵੀ ਬੰਦਾ ਆਵੇ ਜੋ ਫ੍ਰੀ ਆਫ ਕਾਸਟ ਤੁਹਾਨੂੰ ਤੁਹਾਡੇ ਕੋ ਕਿਸੇ ਵੀ ਚੀਜ਼ ਦੀ ਕੋਈ ਡਿਮਾਂਡ ਕਰਦਾ ਜਾਂ ਪੈਸਿਆਂ ਦੀ ਡਿਮਾਂਡ ਕਰਦਾ ਤੇ ਕਾਈਂਡਲੀ ਆਪਣੇ ਇਲਾਕੇ ਦੇ ਸੀਨੀਅਰ ਆਫੀਸਰ ਅਧਿਕਾਰੀਆਂ ਨਾਲ ਇਹ ਚੀਜ਼ ਜ਼ਰੂਰ ਸਾਂਝੀ ਕਰੋ ਅਤੇ ਨਾਲ ਹੀ ਦੂਸਰੀ ਤਰਫ ਪਿਛਲੇ ਦਿਨੀ ਜਿਸ ਤਰ੍ਹਾਂ ਇਹ ਨਾਲੇ ਦੇ ਵਿਜਮਦਾਸ ਦੇ ਵਿੱਚ ਬਾੜ ਆਈ ਹੈ ਜਾਂ ਉੱਥੇ ਲੋਕਾਂ ਦੇ ਬਹੁਤ ਜ਼ਿਆਦਾ ਇੱਕ ਮਹਾਮਾਰੀ ਟਾਈਪ ਫੈਲੀ ਹੋਈ ਉੱਥੇ ਪਾਣੀ ਦੀ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਆਪਣੀ ਟੀਮ ਦੇ ਨਾਲ ਉੱਥੇ ਜਾ ਕੇ ਲੋਕਾਂ ਨੂੰ ਪ੍ਰੋਪਰ ਢੰਗ ਨਾਲ 1,20,000 ਪਾਣੀ ਦੀ ਬੋਤਲਾਂ ਨਾਲ ਭੇਜੀਆਂ ਉਸ ਤੋਂ ਇਲਾਵਾ ਦਵਾਈਆਂ ਭੇਜੀਆਂ ਸਮਗਰੀਆਂ ਭੇਜੀਆਂ ਗਰਾਊਂਡ ਲੈਵਲ ਤੇ ਕਮਿਸ਼ਨਰੇਟ ਪੁਲਿਸ ਟੀਮ ਕੰਮ ਕਰ ਰਹੀ ਹੈ ਇਹੋ ਜੇ ਅਗਰ ਕੋਈ ਸੱਚੀ ਅਧਿਕਾਰੀ ਹੈ ਵੀ ਡਿਪਾਰਟਮੈਂਟ ਦੇ ਵਿੱਚ ਤੇ ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜੇ ਬੰਦਿਆਂ 'ਤੇ ਤੁਰੰਤ ਐਕਸ਼ਨ ਲੈ ਕੇ ਡਿਸਮਿਸ ਕਰੋ ਜੋ ਕਿ ਇੱਕ ਪੁਲਿਸ ਦੀ ਅੱਛੀ ਛਵੀ ਨੂੰ ਗਲਤ ਛਵੀ ਦੇ ਵਿੱਚ ਕਨਵਰਟ ਕਰ ਰਹੇ ਨੇ